ਨਾ ਨਾ ਹੁੰਦਾ, ਆ ਜਰਨੈਲ ਘੁਮਾਣ ਨਾ ਹੁੰਦੇ, ਮੈਂ ਸੁੱਤਾ ਪਿਆ ਸੀ, ਜਿਹੜੇ ਪੈਸੇ ਆਈ ਜਾਂਦੇ ਠੀਕ ਹੈ, ਬਾਕੀ ਪੈਨਸ਼ਨ ਮਿਲੀ ਜਾਂਦੀ ਠੀਕ ਹੈ। ਆਪਣੇ ਆਪ ਨੂੰ ਵਿਚਾਰ ਕਦੇ ਨਾ ਸਮਝੋ। ਸਿਆਣੇ ਕਹਿੰਦੇ ਆ ਵੀ ਰੱਬ ਤੈਨੂੰ ਕਲਮ ਦਿੱਤੀ, ਸੋਹਣੇ ਲੇਖ ਤੂੰ ਲਿਖ ਮਾਹੀਆ। ਤੁਸੀਂ ਐਂ ਦੇਖੋ ਵੀ ਸਾਰਾ ਪੰਜਾਬ ਵੀ ਜੇ ਆਪਾਂ ਲਾ ਲਈਏ ਤੇ ਕਿੰਨੇ ਕੁ ਗੀਤਕਾਰ ਹੈ। ਰੱਬ ਹਰੇਕ ਨੂੰ ਕਲਮ ਨਹੀਂ ਦਿੰਦਾ, ਤੁਹਾਡੇ ਹੱਥ ਕਲਮ ਥਮਾਈ ਹੈ। ਸੋਹਣੇ ਸੋਹਣੇ ਗੀਤ ਲਿਖੋ, ਗੀਤ ਐਸਾ ਲਿਖੋ ਕਲਾਕਾਰ। ਬਿੱਟੂ ਭਾਜੀ ਮੈਨੂੰ ਕਹਿੰਦੇ, ਬਰਾੜ ਸਾਹਿਬ ਨਖਰੇ ਬਿਨ ਸੋਹਣੀ ਤੇਰੀ ਭੋਰਾ ਵੀ ਚਾਹੀਦੀ ਨਾ ਕਿਤੇ, ਇਹ ਗਾਣਾ ਮੈਨੂੰ ਵੀ ਦੇ ਦਿਆ, ਤਾਂ ਤੁਹਾਨੂੰ ਵੀ ਕਹਿਣਗੇ। ਤੁਸੀਂ ਗਾਣੇ ਇਦਾਂ ਦੇ ਲਿਖੋ, ਕਲਾਕਾਰ ਤੋਂ ਮੰਗਣ, ਜਦੋਂ ਮੰਗਣ ਉਹਨਾਂ ਦੇਖ ਬਾਈ ਮੇਰਾ ਹਿਸਾਬ ਤਾਂ ਦੱਸ ਕੀ ਕਰੇਗਾ। ਜੇ ਕਰ ਲਓਗੇ ਜ਼ਿਆਦਾ ਗੀਤ ਲੈ ਲਓ, ਨਹੀਂ ਨਾ ਕਰ ਦੂੰਗਾ, ਫਿਰ ਤੁਹਾਨੂੰ ਪਿੱਟ ਸਿਆਪਾ ਨਾ ਸੋਸ਼ਲ ਮੀਡੀਆ ਤੇ ਨਹੀਂ ਪਾਉਣਾ ਪੈਂਦਾ ਵੀ ਮੇਰਾ ਬਾਈ ਨੇ ਗਾਣਾ ਤਾਂ ਗਾਤਾ ਯਾਰ, ਮੈਨੂੰ ਯਾਰ ਪੈਸੇ ਨਹੀਂ ਦਿੱਤੇ, ਕਿੰਨਾ ਚਿਰ ਹੋ ਗਿਆ, ਅਠਾਈ ਸਾਲ ਹੋ ਗਏ ਗਾਣਾ ਆਏ ਨੂੰ। ਉਹ ਬਾਅਦ ਯਾਦ ਆ ਜਾਂਦਾ ਨਾ, ਜਦੋਂ ਬੰਦਾ ਥੋੜਾ ਵੱਡਾ ਹੋ ਜਾਂਦਾ ਪਤਾ ਲੱਗਦਾ ਹਾਂ ਯਾਰ ਗੀਤ ਗੀਤ ਦੇ ਪੈਸੇ ਤਾਂ ਵੀ ਮਿਲਦੇ ਆ। ਬਾਹਲਾ ਟਾਈਮ ਆਪਾਂ ਲੈਣਾ ਨਹੀਂ, ਕਿਉਂਕਿ ਜਿਹੜੀਆਂ ਸਾਰੀਆਂ ਗੱਲਾਂ ਹਾਥੀ ਦੀ ਪੈੜ 'ਚ ਆ ਗਈਆਂ, ਟਿਵਾਣਾ ਸਾਹਿਬ ਨੇ ਛੱਡੀ ਕੋਈ ਵੀ। ਅਸੀਂ ਇੱਕ ਵਿਆਹ 'ਤੇ ਗਏ ਤੇ ਉੱਥੇ ਇੱਕ ਲੇਡੀ ਬੋਲੀਆਂ ਪਾਉਣ ਲੱਗ ਗਈ, ਪਾਈ ਗਈ ਪਾਈ ਗਈ, ਡੇਢ ਘੰਟਾ ਉਹਨੇ ਲਾਤਾ, ਬੜੇ ਪਿਆਰ ਨਾਲ ਕਹਿਣਾ, ਛੋਟਾ ਭਾਈ ਹੈ ਮੇਰਾ। ਉਹ ਕਹਿੰਦੇ ਭੈਣੇ ਤੁਸੀਂ ਵੀ ਬੋਲੀ ਪਾ ਲਓ, ਕਹਿੰਦੇ ਭੈਣੇ ਕੋਈ ਰਹੀ ਨਹੀਂ, ਜਿਹੜੀ ਸੀਗੀ ਸਾਰੀ ਧੰਨੋ ਬੁੜੀ ਨੇ ਪਾਤੀਆਂ। ਤਾਂ ਕਹਿਣ ਦਾ ਮਤਲਬ ਸਾਰਾ ਕੁਝ ਜੋ ਅਸੀਂ ਕਹਿਣਾ ਚਾਹੁੰਦੇ ਕਹਿਤਾ। ਹੁਣ ਆਪਾਂ ਸਿੱਧੀ ਜੱਟਾਂ ਵਾਲੀ ਗੱਲ ਠਾਹ ਮਾਰਾਂਗੇ। ਅੱਜ ਤੁਸੀਂ ਆਏ ਹੋ, ਮੈਨੂੰ ਬਹੁਤ ਬੰਦਿਆਂ ਦੇ ਫੋਨ ਆਉਂਦੇ, ਬਰਾੜ ਸਾਹਿਬ ਯਾਰ ਆਈ ਪੀ ਆਰ ਐਸ ਦਾ ਮੈਂਬਰ ਕਿਵੇਂ ਬਣੀਦਾ? ਸਾਡੇ ਨਾਲ ਵੀ ਬੰਦੇ ਆਏ ਆ, ਆਈ ਪੀ ਆਰ ਐਸ ਵਾਲੇ ਬੈਠੇ ਆ, ਇਹ ਆਪਣੇ ਮੁਅੱਜ਼ਜ਼ ਬੰਦੇ ਬੈਠੇ ਆ, ਇਹਨਾਂ ਨੇ ਆਪਣਾ ਬੀੜਾ ਚੁੱਕਿਆ ਹੋਇਆ। ਇੱਕ ਗੱਲ ਮੈਂ ਹੋਰ ਸਾਂਝੀ ਕਰਾਂ, ਕਿਸੇ ਕੰਮ ਨੂੰ ਸ਼ੁਰੂ ਕਰਨਾ ਬਹੁਤ ਔਖਾ ਕੰਮ ਹੈ। ਜਿਵੇਂ ਕੱਲ੍ਹ ਨੂੰ ਮੈਨੂੰ ਕਹਿੰਦੇ ਘੁਮਾਣ ਸਾਹਿਬ, ਭੱਟੀ ਸਾਹਿਬ ਜਾਂ ਕੋਈ ਬੰਦਾ ਬਠਿੰਡੇ ਤੁਸੀਂ ਵੀ ਪ੍ਰੋਗਰਾਮ ਕਰਾ ਲਓ, ਬਹੁਤ ਔਖਾ ਹੈ, ਪਰ ਜਿਹੜਾ ਬੰਦਾ ਪ੍ਰੋਗਰਾਮ ਕਰਾ ਲਿਆ ਉਹਦੇ ਨਾਲ ਸਾਥ ਦਿਆ ਕਰੋ। ਸਾਡੇ ਪ੍ਰਤੀ ਗੀਤਕਾਰਾਂ ਪ੍ਰਤੀ ਪਤਾ ਲੋਕਾਂ ਦੀ ਕੀ ਧਾਰਨਾ ਸੀ, ਕਹਿੰਦੇ ਕੁਝ ਵੀ ਹੋ ਸਕਦਾ ਪਰ ਗੀਤਕਾਰ ਇਕੱਠੇ ਨਹੀਂ ਹੋ ਸਕਦੇ। ਅੱਜ ਇਕੱਠੇ ਬੈਠੇ ਹੋ ਨਾ, ਮਾਰੋ ਤਾੜੀ। ਮੈਨੂੰ ਸਮਝ ਨਹੀਂ ਆਉਂਦੀ, ਬੁੱਲ ਹਜੇ ਵੀ ਢਿੱਲੇ ਜਿਹੇ ਕਹੀ ਜਾਂਦੇ। ਹੱਸ ਕੇ ਦਿਖਾਓ ਯਾਰ, ਖੁਸ਼ ਰਿਹਾ ਕਰੋ, ਖੁਸ਼ ਰਿਹਾ ਕਰੋ। ਤੁਹਾਨੂੰ ਪ੍ਰਮਾਤਮਾ ਨੇ ਬੜੀ ਤੌਫੀਕ ਬਖਸ਼ੀ ਹੈ, ਕਲਮ ਬਖਸ਼ੀ ਹੈ, ਤੁਸੀਂ ਸਭ ਕੁਝ ਕਰ ਸਕਦੇ ਹੋ। ਜੋ ਵੀ ਤੁਸੀਂ ਲਿਖ ਲਏ ਉਹਦੇ ਤੁਹਾਨੂੰ ਪੇਮੈਂਟ ਜ਼ਰੂਰ ਮਿਲ ਸਕਦੀ ਹੈ। ਆਈ ਪੀ ਆਰ ਐਸ ਲਈ ਬੈਠੇ ਹੈ, ਆਪਦੇ ਮੈਂਬਰ ਬਣ ਕੇ ਜਾਇਓ, ਗੀਤ ਲਿਖ ਕੇ ਜਾਇਓ, ਨਹੀਂ ਤਾਂ ਇਹਨਾਂ ਦੇ ਨੰਬਰ ਲੈ ਜਾਓ। ਉਸ ਤੋਂ ਬਾਅਦ ਜਿਵੇਂ ਕਿ ਮੈਡਮ ਡੋਲੀ ਹੈ, ਉਹਨਾਂ ਤੋਂ ਵੀ ਮੈਂ ਫੋਨ ਤੇ ਕਾਫੀ ਆਪਦੇ ਕੰਮ ਕਰਵਾਏ ਹੈ। ਕੰਮ ਸਭ ਦੇ ਹੁੰਦੇ ਆ ਤੇ ਮੈਂ ਬਾਹਲੀਆਂ ਗੱਲਾਂ ਨਹੀਂ ਕਰਨੀਆਂ। ਫਿਰ ਤੋਂ ਆਪਣੇ ਆਪਣੇ ਨਾਂ ਦੀ ਤੁਸੀਂ ਤਾੜੀ ਮਾਰੋ, ਔਰ ਜਿਨ੍ਹਾਂ ਨੇ ਇਹ ਆਪਣਾ ਮੇਲਾ ਕਰਵਾਇਆ, ਸੈਮੀਨਾਰ ਕਰਵਾਇਆ, ਇਹਨਾਂ ਨੂੰ ਹੌਸਲਾ ਅਫਜ਼ਾਈ ਦਿਆ ਕਰੋ। ਕੋਈ ਵੀ ਕੰਮ ਹੋਵੇ ਉਹ 'ਚ ਕੋਈ ਨਾ ਕੋਈ ਕਮੀ ਪੇਸ਼ੀ ਤਾਂ ਰਹਿ ਜਾਂਦੀ ਹੈ। ਘਰ ਵਾਲੀ ਵੀ ਖਾਣਾ ਬਣਾਵੇ, ਕਦੇ ਨਮਕ ਮਿਰਚ ਘੱਟ ਰਹਿ ਜਾਂਦੀ ਹੈ। ਅਸੀਂ ਡਰਦੇ ਬੋਲਦੇ ਨਹੀਂ, ਕੱਲ੍ਹ ਆਪਣੇ ਫਿਰ ਖਾਣੀ ਹੈ, ਤਾਂ ਉਸ 'ਚ ਨੁਕਸ ਨਾ ਕੱਢਿਆ ਕਰੋ, ਇਹਨਾਂ ਸਾਥ ਦਿਆ ਕਰੋ। ਮੈਂ ਤਾਂ ਸਾਰਿਆਂ ਨੂੰ ਨਤਮਸਤਕ ਹੁੰਦਾ ਜਿਹਨੇ ਸਾਨੂੰ ਚਾਰ ਰੁਪਏ ਆਉਣ ਲਾਤੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੱਟਾਂ ਵਾਲੀਆਂ ਗੱਲਾਂ ਆਪਣੀਆਂ, ਜੇ ਕਿਤੇ ਚੁੱਭੀ ਹੋਵੇ, ਵੈਸੇ ਮੈਂ ਕੋਈ ਗੱਲ ਕਹੀ ਨਹੀਂ, ਜੇ ਚੁੱਭੀ ਹੋਵੇ ਤਾਂ ਮਾਫ ਕਰ ਦਿਓ। ਮੈਂ ਤੁਹਾਡੇ ਸਾਰਿਆਂ ਤੋਂ ਛੋਟਾ ਹਾਂ, ਤੁਹਾਡੇ ਸਾਰਿਆਂ ਤੋਂ ਹੀ ਛੋਟਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਗੱਲਬਾਤ ਕਰਨ ਦਾ ਵੀ ਦੇਖੋ ਆਪਣਾ ਹੀ ਅੰਦਾਜ਼ ਹੁੰਦਾ ਹਰ ਬੰਦੇ ਦਾ, ਤੇ ਇੰਨਾ ਵਧੀਆ।